ਦੋਸਤੋ, ਅੱਜ Amrit maan ਆਪਣੇ ਲਾਈਵ ਸ਼ੋਅ ਵਿੱਚ Sidhu Moose Wala ਦੇ ਛੋਟੇ ਭਰਾ ਬਾਰੇ ਕੁਝ ਗੱਲਾਂ ਕਰਦਾ ਹੋਇਆ ਨਜ਼ਰ ਆਇਆ। ਇਸ ਲਾਈਵ ਸ਼ੋਅ ਵਿੱਚ Sidhu Moose Wala ਬਾਰੇ ਉਸਨੇ ਗੱਲਾਂ ਕੀਤੀਆਂ ਕਿ ਮੇਰਾ ਛੋਟਾ ਭਰਾ ਵਾਪਸ ਆ ਗਿਆ ਜਿਵੇਂ ਉਹ ਗਿਆ ਸੀ, ਤੇ ਤੁਸੀਂ Sidhu Moose Wala ਦੇ ਨਾਂ ਤੇ ਲਲਕਾਰੇ ਮਾਰ ਦਿਓ। ਅਤੇ ਹੋਰ ਕੀ ਕਿਹਾ ਉਹ ਵੀ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਉਂਦੇ ਹਾਂ ਤੇ ਬਾਕੀ ਦੀ ਗੱਲ ਕਰਦੇ ਹਾਂ ਇਸ ਵੀਡੀਓ ਤੋਂ ਬਾਅਦ। ਆਓ ਤੁਸੀਂ ਵੀ ਦੇਖੋ ਪਹਿਲਾਂ ਤਾਂ ਇਹ ਵੀਡੀਓ।
Sidhu Moose Wala ਦੁਬਾਰੇ ਆ ਗਿਆ। ਜਿਹੜੇ ਪੈਰੀ ਮੇਰਾ ਭਰਾ ਗਿਆ ਸੀ ਉਸੇ ਪੈਰੀ ਦੁਬਾਰੇ ਆ ਗਿਆ। ਅੱਜ ਡਬਲ ਖੁਸ਼ੀ ਹੈ। ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਦਿਓ। ਉਹ ਡਾਲਰਾਂ ਵਾਂਗੂ ਨੀ, ਉਹ ਡਾਲਰਾਂ ਵਾਂਗੂ ਨੀ। ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਕੂਕਾ ਮਾਰ ਦਿਓ ਜ਼ੋਰਦਾਰ।
Amrit maan ਨੇ Sidhu Moose Wala ਬਾਰੇ ਜੋ ਵੀ ਸ਼ੋਅ ਵਿੱਚ ਕਿਹਾ, ਕਿਹਾ ਜਾ ਰਿਹਾ ਕਿ ਇਹ ਉਸਨੇ ਸਭ ਕੁਝ ਫੇਮ ਲਈ ਕਰ ਰਿਹਾ ਹੈ, ਕਿਉਂਕਿ ਉਸ ਕਦੇ ਵੀ Sidhu Moose Wala ਦੇ ਮਾਂ-ਪਿਓ ਨਾਲ ਨਹੀਂ ਖੜਿਆ ਤੇ ਨਾ ਹੀ ਉਸਨੇ ਕਦੇ ਵੀ Sidhu Moose Wala ਦੇ ਜਸਟਿਸ ਲਈ ਆਵਾਜ਼ ਉਠਾਈ ਹੈ, ਕਿਉਂਕਿ ਉਹ ਆਪਣੇ ਗਾਣਿਆਂ 'ਚ ਵੀ ਕਹਿੰਦਾ ਰਹਿੰਦਾ ਕਿ ਮੇਰੇ ਸਾਰੇ ਯਾਰ ਮੰਤਰੀ, ਹੋਰ ਵੀ ਬੜਾ ਕੁਝ ਕਹਿੰਦਾ। ਤੇ ਇਸ ਭਰਾ ਨੇ ਕਿਹਾ ਕਿ ਸਾਡੀ ਤਾਂ ਪਹੁੰਚ ਨਹੀਂ, ਪਰ ਤੈਨੂੰ ਤਾਂ ਉਸਦੇ ਜਸਟਿਸ ਲਈ ਆਵਾਜ਼ ਚੱਕਣੀ ਚਾਹੀਦੀ ਹੈ, ਪਰ ਤੂੰ ਇਹ ਕੰਮ ਕਦੇ ਨਹੀਂ ਕੀਤਾ ਤੇ ਜਦੋਂ ਕੋਈ ਫੇਮ ਦੀ ਗੱਲ ਹੁੰਦੀ ਤੇ ਉਦੋਂ ਤੂੰ ਇੱਥੇ ਐਵੇਂ ਆ ਜਾਂਦਾ ਹੈ। ਆਓ ਤੁਸੀਂ ਵੀ ਦੇਖੋ ਇਸ ਭਰਾ ਦੀ ਸਾਰੀ ਵੀਡੀਓ, ਜੇਕਰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।
ਇਹ ਵੀਡੀਓ ਨਾ ਮੇਰੀ ਬਾਈ Amrit maan ਲਈ ਅੱਜ ਕਿਸੇ ਸ਼ੋਅ 'ਚ ਗਿਆ, ਠੀਕ ਆ, ਉੱਥੇ ਜਾ ਕੇ ਪਹਿਲਾਂ ਸਿੱਧੂ ਬਾਈ ਦਾ ਗਾਣਾ ਲਾ ਰਿਹਾ, ਫਿਰ ਥਾਪੀ ਮਾਰ ਰਿਹਾ, ਠੀਕ ਆ, ਫਿਰ ਕਹਿ ਰਿਹਾ ਸਾਡਾ ਦੂਜਾ Sidhu Moose Wala ਆ ਗਿਆ, ਸਾਡਾ ਭਰਾ ਵਾਪਸ ਆ ਗਿਆ। ਕਿਹੜੇ ਮੂੰਹ ਨਾਲ ਭਰਾ ਕਹਿੰਦੇ ਹੋ ਯਾਰ ਤੁਸੀਂ, ਕਿੱਡੇ ਬੇਸ਼ਰਮ ਹੋ। ਜਿਉਂਦੇ ਜੀ ਤੂੰ ਨਹੀਂ ਉਹਦੇ ਨਾਲ ਖੜਿਆ, ਠੀਕ ਆ, ਗਨਮੈਨ ਵਾਲੇ ਚੱਕਰ 'ਚ ਫੋਨ ਤੱਕ ਨਹੀਂ ਤੂੰ ਚੱਕਿਆ। ਗਏ ਤੋਂ ਬਾਅਦ ਤੇਰੇ ਸਾਰੇ ਯਾਰ ਮੰਤਰੀ ਆ, ਕੱਲਾ ਕੱਲਾ ਤੇਰਾ ਟੁੱਟ ਜੇ ਮੂੰਹ ਤੋਂ ਇਨਸਾਫ ਦੀ ਗੱਲ ਕਿਤੇ ਜਾ ਕੇ ਕਰੀ ਹੋਵੇ, ਤੂੰ ਕਿਤੇ ਮੂਸੇ ਬੇਬੇ ਬਾਪੂ ਨਾਲ ਜਾ ਕੇ ਖੜਿਆ ਹੋਵੇਂ, ਕਿਹੜੇ ਮੂੰਹ ਨਾਲ ਯਾਰ ਤੁਸੀਂ ਸਟੇਜ ਤੇ, ਠੀਕ ਆ, ਉਹ ਕਰ ਦਿੰਦੇ ਹੋ। ਸਾਡੀ ਤਾਂ ਚੱਲ ਏਡੀ ਪਹੁੰਚ ਨਹੀਂ, ਤੂੰ ਤੇਰੇ ਤਾਂ ਯਾਰ ਨੇ ਮੰਤਰੀ ਕੱਲੇ ਕੱਲੇ, ਤੂੰ ਕਿੱਦਣ ਉਹਦੇ ਇਨਸਾਫ ਦੀ ਗੱਲ ਕਰ ਲਈ? ਬਸ ਸਟੇਜਾਂ ਤੇ ਨੰਬਰ ਕੁੱਟਣ ਨੂੰ, ਠੀਕ ਆ, ਉੱਥੇ ਆਹ ਚੀਜ਼ਾਂ ਤੇ ਹੋ ਜਾਂਦੇ ਹੋ। ਨਾ ਲੈ ਯਾਰ ਉਹਦਾ ਨਾਂ।